ਖਾਸ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਆਏ ਦਿਨ ਕਤਲੇਆਮ ਹੁੰਦਾ ਹੈ। ਦੋ ਦਿਨ ਤਿੰਨ ਦਿਨ ਪਹਿਲਾਂ ਟਰੰਪ ਨਾਲ ਜੋ ਮੀਟਿੰਗ ਕੀਤੀ, ਉਹਦੇ ਵਿੱਚ ਉਹਨਾਂ ਨੇ ਕਰੀਬ ਸੋਲਾਂ ਜੋ ਬੜੇ ਖਤਰਨਾਕ ਗੈਂਗਸਟਰ ਹੈ, ਉਹਨਾਂ ਦੀ ਲਿਸਟ ਉਹ ਦੇ ਕੇ ਆਏ ਹੈ। ਚਲੋ, ਦੇਰ ਆਏ ਦਰੁਸਤ ਆਏ, ਲੇਕਿਨ ਮੈਂ ਪੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਸੋਲਾਂ ਬੰਦਿਆਂ ਦੀ ਲਿਸਟ ਤਾਂ ਦੇ ਆਏ, ਪਰ ਉਹਦੇ ਪਰ ਕਾਰਵਾਈ ਜ਼ਰੂਰ ਕਰਵਾਇਓ। ਲੀਡਰਾਂ ਦੇ ਕਤਲ ਹੋਏ ਐ, ਜਿਹੜੇ ਲੋਕਾਂ ਨੇ ਕਤਲ ਕੀਤੇ ਐ, ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠੇ ਐ, ਲੇਕਿਨ ਕਰਵਾਉਣ ਵਾਲੇ ਜੇਲ੍ਹਾਂ ਦੇ ਬਾਹਰ ਬੈਠੇ ਐ। ਉਹ ਸਰਕਾਰ ਦੀ ਨਲਾਇਕੀ ਹੈ। ਵਿਧਾਨ ਸਭਾ ਦੇ ਵਿੱਚ ਬੜੀ ਵਾਰੀ ਸਵਾਲ ਚੱਕੇ, ਪੰਜਾਬ ਦੇ ਕੋਨੇ-ਕੋਨੇ 'ਚ ਲੀਡਰਾਂ ਨੇ ਸਵਾਲ ਚੱਕੇ, ਹਰੇਕ ਪਾਰਟੀ ਨੇ ਸਵਾਲ ਚੱਕੇ। ਇਹ ਜਿਹੜੀ ਨਲਾਇਕੀ ਹੈ ਸਿਰਫ ਪੰਜਾਬ ਸਰਕਾਰ ਦੀ ਹੈ ਕਿ ਉਹਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ।
ਚਾਵਲਾ ਜੀ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਮੁੱਦਾ ਕੀ ਹੈ ਜੀ ਅੱਜ?
ਦੇਖੋ, ਪੰਜਾਬ ਦਾ ਮਾਹੌਲ ਤੇ ਭਾਰਤ ਦੇ ਮਾਹੌਲ ਬਾਰੇ ਤੁਸੀਂ ਸਾਰੇ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਵਾਲੇ ਚੰਗੀ ਤਰ੍ਹਾਂ ਜਾਣਦੇ ਆ। ਖਾਸ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਆਏ ਦਿਨ ਕਤਲੇਆਮ ਹੁੰਦਾ, ਆਏ ਦਿਨ ਫਿਰੌਤੀਆਂ ਮੰਗੀਆਂ ਜਾਂਦੀਆਂ। ਇਸ ਤਰ੍ਹਾਂ ਦੇ ਜੋ ਭੈੜੇ ਅਨਸਰ ਹੈ, ਜੋ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ, ਕੈਨੇਡਾ ਵਰਗੇ ਮੁਲਕਾਂ 'ਚ ਬੈਠੇ, ਹੋਰ ਮੁਲਕਾਂ 'ਚ ਬੈਠੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪੀਐਮ ਸਾਹਿਬ ਨੂੰ, ਪਹਿਲਾਂ ਤਾਂ ਮੈਂ ਉਹਨਾਂ ਨੂੰ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਬੜੇ ਲੰਬੇ ਸਮੇਂ ਬਾਅਦ ਜੋ ਜਾਗੇ ਹੈ ਕਿ ਅੱਜ ਦੋ ਦਿਨ ਤਿੰਨ ਦਿਨ ਪਹਿਲਾਂ ਟਰੰਪ ਨਾਲ ਜੋ ਮੀਟਿੰਗ ਕੀਤੀ, ਉਹਦੇ ਵਿੱਚ ਉਹਨਾਂ ਨੇ ਕਰੀਬ ਸੋਲਾਂ ਜੋ ਬੜੇ ਖਤਰਨਾਕ ਗੈਂਗਸਟਰ ਹੈ, ਉਹਨਾਂ ਦੀ ਲਿਸਟ ਉਹ ਦੇ ਕੇ ਆਏ ਹੈ। ਸੋ ਇਹ ਅੱਜ ਤੇ ਨੌਂ ਸਾਲ ਪਹਿਲਾਂ ਜੇ ਦਿੱਤੀ ਹੁੰਦੀ ਤਾਂ ਕਈ ਲੋਕਾਂ ਦੇ ਘਰ ਉਜੜਨ ਤੇ ਬਚਦੇ, ਕਈ ਕਤਲੇਆਮ ਹੋਣ ਤੇ ਬਚਦੇ। ਸਾਡਾ ਭਰਾ ਸਿੱਧੂ ਮੂਸੇਵਾਲਾ ਜੋ ਪੰਜਾਬ ਦੀ ਸ਼ਾਨ ਸੀ, ਉਹੋ ਜਿਹੇ ਯੋਧਿਆਂ ਦਾ ਵੀ ਕਤਲ ਹੋਣ ਤੇ ਬਚਦਾ। ਚਲੋ, ਦੇਰ ਆਏ ਦਰੁਸਤ ਆਏ, ਲੇਕਿਨ ਮੈਂ ਪੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਸੋਲਾਂ ਬੰਦਿਆਂ ਦੀ ਲਿਸਟ ਤਾਂ ਦੇ ਆਏ, ਪਰ ਉਹਦੇ ਪਰ ਕਾਰਵਾਈ ਜ਼ਰੂਰ ਕਰਵਾਇਓ ਔਰ ਹਰੇਕ ਮੁਲਕ ਦੇ ਵਿੱਚ ਤੁਸੀਂ ਪ੍ਰਧਾਨ ਮੰਤਰੀ ਭਾਰਤ ਦੇ ਹਰੇਕ ਮੁਲਕ ਦੇ ਵਿੱਚ ਜਾ ਕੇ ਤੁਸੀਂ ਇਸ ਤਰ੍ਹਾਂ ਦੀ ਮੀਟਿੰਗ ਕਰ ਸਕਦੇ ਹੋ ਜਿਹਦੇ ਨਾਲ ਸਾਡੇ ਪੰਜਾਬ ਨੂੰ ਔਰ ਭਾਰਤ ਨੂੰ ਖਤਰਾ ਹੈ, ਉਹਨੂੰ ਖਤਰੇ ਨੂੰ ਕਾਬੂ ਕਰਨਾ ਇੱਕ ਪੀਐਮ ਦਾ ਫਰਜ਼ ਹੁੰਦਾ ਹੈ, ਜੋ ਤੁਸੀਂ ਨੌਂ ਸਾਲ, ਕਰੀਬ ਨੌਂ ਦਸ ਸਾਲ ਬਾਅਦ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਨੂੰ ਪੂਰਾ ਕਰਿਓ। ਸੋ ਜਿਹੜੇ ਗੈਂਗਸਟਰ ਅੱਜ ਬਾਹਰਲੇ ਦੇਸ਼ਾਂ 'ਚ ਬੈਠੇ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਇਆ ਜਾਵੇ। ਜਿੰਨੇ ਜ਼ੁਲਮ ਉਹਨਾਂ ਨੇ ਕੀਤੇ, ਉਹਨਾਂ ਨੂੰ ਉਹਨਾਂ ਦੇ ਜ਼ੁਲਮਾਂ ਦੀ ਸਜ਼ਾ ਦੇ ਕੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾਣ ਦਾ ਮੌਕਾ ਦਿੱਤਾ ਜਾਵੇ, ਤਾਂ ਕਿ ਇਹ ਨੌਜਵਾਨ ਜਿਹੜੀ ਪੀੜ੍ਹੀ ਹੈ ਸਾਡੀ, ਕਿਸੇ ਸਮੇਂ ਦੇ ਵਿੱਚ ਭਟਕ ਚੁੱਕੀ ਸੀ, ਜਿਹੜੀ ਭਟਕਣ ਦੇ ਨਾਲ ਅੱਜ ਫਿਰੌਤੀਆਂ ਤੇ ਕਤਲ ਕਰਵਾਉਣ ਤੱਕ ਮਜਬੂਰ ਹੋ ਚੁੱਕੇ ਹੈ, ਕਿਉਂਕਿ ਭਾਰਤ ਦੇ ਵਿੱਚ ਔਰ ਪੰਜਾਬ ਦੇ ਵਿੱਚ ਆਉਣ ਤੇ ਉਹਨਾਂ ਨੂੰ ਖਤਰਾ ਹੈ ਕਿ ਸਾਨੂੰ ਕਿਸੇ ਵੀ ਟਾਈਮ ਜਦੋਂ ਅਸੀਂ ਜਾਣਾ, ਸਾਨੂੰ ਗੋਲੀ ਮਾਰ ਦੇਣੀ ਹੈ। ਸੋ ਪੀਐਮ ਸਾਹਿਬ, ਤੁਸੀਂ ਉਹਨਾਂ ਨੂੰ ਇੰਸ਼ੋਰ ਕਰੋ ਕਿ ਤੁਹਾਡਾ ਐਨਕਾਊਂਟਰ ਨਹੀਂ ਕੀਤਾ ਜਾਊਗਾ। ਜਿੰਨੀ ਤੁਹਾਡੀ ਸਜ਼ਾਵਾਂ ਬਣਦੀਆਂ, ਉਹ ਤੁਹਾਡੀਆਂ ਸਜ਼ਾਵਾਂ ਕੋਰਟ ਜੋ ਫੈਸਲਾ ਕਰੂਗੀ ਉਹ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਭੇਜਿਆ ਜਾਊਗਾ। ਖਾਸ ਤੌਰ ਤੇ ਟਰੰਪ ਔਰ ਕੈਨੇਡਾ ਦੇ ਵਿੱਚ ਸਾਡੇ ਜਿਹੜੇ ਪੰਦਰਾਂ ਬੰਦਿਆਂ ਦੀ ਲਿਸਟ ਦਿੱਤੀ ਹੈ, ਉਹ ਇਹਨਾਂ ਦੋਵੇਂ ਮੁਲਕਾਂ 'ਚ ਹੈ। ਇਸ ਲਈ ਜੇ ਤੁਸੀਂ ਇਹ ਪੰਦਰਾਂ ਤੇ ਸੋਲਾਂ ਬੰਦੇ ਜਿਹੜੇ ਪੰਜਾਬ ਦੇ ਵਿੱਚ ਲਿਆਉਂਗੇ, ਭਾਰਤ ਦੇ ਵਿੱਚ ਲਿਆਉਂਗੇ, ਤਿਹਾੜ ਜੇਲ੍ਹ ਦੇ ਵਿੱਚ ਲਿਆਉਂਗੇ, ਤਾਂ ਸੌ ਪਰਸੈਂਟ ਜਿਹੜੀ ਹੈਗੀ ਹੈ ਗੈਂਗਸਟਰ ਨੂੰ ਠੱਲ ਪੈ ਜਾਊਗੀ, ਕਿਉਂਕਿ ਪੰਦਰਾਂ ਦੇ ਨਾਲ ਅੱਜ ਪੰਜ ਸੌ ਬੰਦਾ ਗੈਂਗਸਟਰ ਭਾਰਤ ਦਾ ਬਣਿਆ ਹੋਇਆ, ਜਿਨ੍ਹਾਂ ਨਾਲ ਉਹਨਾਂ ਦਾ ਸੰਪਰਕ ਹੈ, ਜਿਨ੍ਹਾਂ ਨਾਲ ਉਹ ਟੈਲੀਫੋਨ ਕਰਕੇ ਕਤਲ ਕਰਵਾਉਂਦੇ ਅੱਗੇ। ਸੋ ਇਹ ਚੀਜ਼ਾਂ ਨੂੰ ਜਿਹੜੀ ਬਹੁਤ ਜਲਦ ਜਿਹੜੀ ਹੈਗੀ ਹੈ ਠੱਲ ਪਊਗੀ। ਇਸ ਤਰੀਕੇ ਨਾਲ ਪੀਐਮ ਸਾਹਿਬ, ਜਿਹੜੇ ਅੱਜ ਪੰਜਾਬ ਦੇ ਵਿੱਚ ਤੁਸੀਂ ਕੋਈ ਗੱਲ ਨਹੀਂ ਕੀਤੀ ਜਾ ਕੇ ਟਰੰਪ ਨਾਲ, ਪੰਜਾਬ ਦੇ, ਭਾਰਤ ਦੇ ਕਈ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਔਰ ਕਿਹਨਾਂ ਦੇ ਘਰ ਉਜੜ ਗਏ, ਲੇਕਿਨ ਮੈਂ ਚਾਹੁੰਦਾ ਵੀ ਉਹ ਡਿਪੋਰਟ ਦੇ ਨਾਲ ਨਾਲ ਇਹ ਗੈਂਗਸਟਰਾਂ ਨੂੰ ਵੀ ਉਸੇ ਜਹਾਜ਼ 'ਚ ਲਿਆਂਦਾ ਜਾਵੇ, ਤਾਂ ਕਿ ਜਿਹੜੀ ਤੁਹਾਡੀ ਪੁਲਿਸ ਹੈ ਇਹਨਾਂ ਨੂੰ ਏਅਰਪੋਰਟ ਤੋਂ ਕਬਜ਼ੇ ਆਪਣੇ ਕਸਟਡੀ 'ਚ ਲੈ ਕੇ ਇਹਨਾਂ ਦੀ ਸਜ਼ਾਵਾਂ ਜਿਹੜੀਆਂ ਇਹਨਾਂ ਨੂੰ ਦਵਾਈਆਂ ਜਾਣ। ਜਿਸ ਤਰ੍ਹਾਂ ਕਿ ਤੁਸੀਂ ਆਹ ਦੋ ਸਕੇ ਭਰਾ ਜਿਹੜੇ ਕਤਲ ਦੇ ਕੇਸ 'ਚ ਸੀਗੇ, ਉਹ ਪਟਿਆਲੇ ਦੇ ਵਿੱਚ ਉਹਨਾਂ ਦਾ ਪਰਚਾ ਦਰਜ ਸੀਗਾ, ਉਹ ਬਾਹਰ ਚਲੇ ਗਏ ਸੀਗੇ, ਜਦੋਂ ਆਏ ਉਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਤੇ ਉਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਵੀ ਲਿਆ। ਇਸ ਤਰ੍ਹਾਂ ਦੇ ਜੇ ਗੈਂਗਸਟਰਾਂ ਨੂੰ ਲਿਆਇਆ ਜਾਵੇ ਤਾਂ ਮੇਰਾ ਖਿਆਲ ਹੈ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਠੱਲ ਪਊਗੀ। ਪਹਿਲੀ ਗੱਲ ਵੀ ਜਿਹੜਾ ਇੱਥੇ ਗੈਂਗਸਟਰ ਹੋਊਗਾ, ਪਰਚਿਆਂ 'ਚ ਇਨਵੋਲਵ ਹੋਊਗਾ, ਉਹਨੂੰ ਬਾਹਰ ਭੇਜਣੇ ਵਾਲੇ ਸਭ ਤੋਂ ਬੜੇ ਗੁਨਾਹਗਾਰ ਉਹ ਬੰਦੇ ਐ ਕਿ ਜਿਹੜੇ ਉਹਨਾਂ ਦੇ ਨਕਲੀ ਪਾਸਪੋਰਟ, ਨਕਲੀ ਵੀਜ਼ਿਆਂ ਪਰ ਜਿਹੜੇ ਬਾਹਰ ਨੂੰ ਭੇਜਦੇ ਐ। ਜਦੋਂ ਉਹ ਬਾਹਰ ਜਾਂਦੇ ਐ, ਆਪਣਾ ਪਾਸਪੋਰਟ ਫਾੜ ਕੇ ਪੋਲੀਟੀਕਲ ਸਟੇ ਲੈਣ ਦੀ ਕੋਸ਼ਿਸ਼ ਕਰਦੇ ਐ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜੋ ਟਰੰਪ ਨੇ ਐਡਾ ਵੱਡਾ ਫੈਸਲਾ ਲਿਆ, ਉਹ ਇਹੋ ਜਿਹੇ ਲੋਕਾਂ ਲਈ ਲੈਣਾ ਚਾਹੀਦਾ ਜਿਹੜੇ ਕਿ ਗੈਂਗਸਟਰ ਔਰ ਇੱਥੇ ਤੇ ਆਤੰਕ ਮਚਾ ਕੇ ਬਾਹਰਲੀ ਕੰਟਰੀਆਂ ਦੇ ਵਿੱਚ ਸਟੇ ਲੈਣ ਦੀ ਗੱਲ ਕਰਦੇ ਆ, ਨਾ ਕਿ ਸਟੂਡੈਂਟਾਂ ਤੇ। ਜਿਹੜੇ ਲੋਕ ਪੁਰਾਣੇ ਰਹਿ ਰਹੇ ਆ, ਉਹਨਾਂ ਤੇ ਇਸ ਤਰ੍ਹਾਂ ਦਾ ਅਤਿਆਚਾਰ ਨਹੀਂ ਹੋਣਾ ਚਾਹੀਦਾ।
ਕਿਆ ਪੋਲੀਟੀਕਲ ਸਟੇ ਜਿਹੜੀ ਬਾਹਰ ਲੈਂਦੇ ਆ, ਕਿਸੇ ਵੀ ਕੰਟਰੀ 'ਚ ਲੈਂਦੇ, ਚਾਹੇ ਕੈਨੇਡਾ ਲੈਂਦੇ, ਅਮਰੀਕਾ ਲੈਂਦੇ ਜਾਂ ਇੰਗਲੈਂਡ ਲੈਂਦੇ ਆ, ਕਿਆ ਬੰਦ ਨਹੀਂ ਹੋਣੀ ਚਾਹੀਦੀ ਇਹ?
ਦੇਖੋ, ਇਹ ਹਰੇਕ ਸਟੇਟ ਦਾ, ਹਰੇਕ ਵਰਲਡ ਦੇ ਵਿੱਚ ਹਰੇਕ ਸੂਬੇ ਦਾ ਆਪਣਾ ਆਪਣਾ ਸਿਸਟਮ ਹੁੰਦਾ। ਇਹ ਉਹਨਾਂ ਨੇ ਕਿਸ ਤਰੀਕੇ ਨਾਲ ਕੈਨੇਡਾ ਨੇ ਜਾਂ ਹੋਰ ਕੰਟਰੀਆਂ ਨੇ ਕੀਤਾ ਹੋਇਆ, ਇਹ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ। ਸਾਨੂੰ ਸਾਡੇ ਭਾਰਤ ਦਾ ਪਤਾ, ਸਾਡੇ ਭਾਰਤ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸਟੇ ਨਹੀਂ ਮਿਲਦੀ।
ਚਾਵਲਾ ਸਾਹਿਬ, ਜੇਕਰ ਪੰਜਾਬ ਦੇ ਵਿੱਚ ਇਹਨਾਂ ਨੂੰ ਗੈਂਗਸਟਰਾਂ ਨੂੰ ਲਿਆਂਦਾ ਲਿਆਵਾ ਲਿਆਂਦਾ ਜਾਵੇਗਾ ਤੇ ਕੀ ਲੱਗਦਾ ਨਹੀਂ ਸੁਰੱਖਿਆ ਕਾਫੀ ਦੇਣੀ ਪਵੇਗੀ? ਕਿਉਂਕਿ ਪੰਜਾਬ ਦੀ ਜੇਲ੍ਹਾਂ 'ਚੋਂ ਅਕਸਰ ਖਬਰ ਆਉਂਦੀ ਹੈ, ਕਦੇ ਕਿਸੇ ਕੋਲ ਮੋਬਾਈਲ ਫੜਿਆ ਗਿਆ ਤੇ ਕਦੇ ਕਿਸੇ ਕੋਲ ਕੁਝ ਹੋਰ ਸਮਾਨ।
ਜਦੋਂ ਇਸ ਤਰ੍ਹਾਂ ਦੀ ਖਬਰ ਆਉਂਦੀ ਹੈ, ਆ ਦੇਖੋ ਤੁਸੀਂ ਪਿੱਛੇ ਜੇ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ, ਉਹਦੇ ਵਿੱਚ ਕਈ ਬੰਦਿਆਂ ਜਿਹੜੇ ਇਨਵੋਲਵ ਸੀਗੇ, ਉਹਨਾਂ ਨੂੰ ਸਜ਼ਾਵਾਂ ਆਲਰੇਡੀ ਮਿਲ ਰਹੀਆਂ। ਜੇ ਉਹ ਦੋਸ਼ੀ ਹੋਏ ਤਾਂ ਉਹਨਾਂ ਨੂੰ ਹੋਰ ਸਜ਼ਾਵਾਂ ਮਿਲੂਗੇ, ਜੇ ਬੇਗੁਨਾਹ ਹੋਏ ਤਾਂ ਉਹ ਆਪਣੀ ਆਪਣੀ ਨੌਕਰੀਆਂ ਤੇ ਦੁਬਾਰੇ ਆਣਗੇ। ਔਰ ਮੈਨੂੰ ਪੂਰਨ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਇਸ ਤਰ੍ਹਾਂ ਦੀ ਨਾ ਹੀ ਇੰਟਰਵਿਊ ਹੁੰਦੀ ਹੈ, ਨਾ ਹੀ ਕੋਈ ਫੋਨ ਫੜੇ ਜਾਣਗੇ, ਨਾ ਹੀ ਕੋਈ ਇਸ ਤਰ੍ਹਾਂ ਦੀ ਗੱਲ ਹੋਊਗੀ, ਜਿਹੜੇ ਕਿ ਖਾਸ ਤੌਰ ਤੇ ਇਸ ਤਰ੍ਹਾਂ ਦੇ ਵੱਡੇ ਕ੍ਰਿਮੀਨਲ ਔਰ ਜ਼ਿਆਦਾ ਤਗੜੇ ਗੈਂਗਸਟਰ ਹੋਣਗੇ।
ਤੇ ਜੇ ਲਈ ਉਹਦੇ ਮਤਲਬ ਕਈ ਪੁਲਿਸ ਮੁਲਾਜ਼ਮ ਵੀ ਜਿਹੜੇ ਵਿੱਚ ਸੀ ਜੀ।
ਮੈਂ ਤੁਹਾਨੂੰ ਕਹਿ ਹਟਿਆ ਵੀ ਜੇ ਉਹ ਪੁਲਿਸ ਮੁਲਾਜ਼ਮ ਦੋਸ਼ੀ ਹੋਣਗੇ ਤਾਂ ਉਹਨਾਂ ਨੂੰ ਹੰਡਰਡ ਪਰਸੈਂਟ ਸਜ਼ਾ ਮਿਲਣੀ ਚਾਹੀਦੀ ਹੈ। ਜੇ ਉਹ ਪੁਲਿਸ ਅਫਸਰ ਦੋਸ਼ੀ ਨਹੀਂ ਹੋਣਗੇ, ਜਿਹੜੇ ਪੁਲਿਸ ਅਫਸਰ ਦੋਸ਼ੀ ਹੋਣਗੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਹ ਕਾਨੂੰਨ ਨੇ ਦੇਖਣਾ ਵੀ ਕਿਹੜਾ ਦੋਸ਼ੀ ਪਾਇਆ ਗਿਆ, ਕਿਹੜਾ ਨਹੀਂ ਪਾਇਆ ਗਿਆ।
ਜਿਹੜੇ ਹਿੰਦੁਸਤਾਨ ਦੇ ਵਿੱਚ ਕਈ ਲੀਡਰਾਂ ਦਾ ਜਿਹੜੇ ਕਤਲ ਕਰ ਚੁੱਕੇ ਆ, ਉਹਨਾਂ ਨੂੰ ਤਾਂ ਹਜੇ ਤੱਕ ਸਰਕਾਰ ਫੜ ਨਹੀਂ ਸਕੀ ਤੇ ਬਾਹਰ ਦਿਆਂ ਨੂੰ ਤੁਸੀਂ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜੀ।
ਜਿੰਨੇ ਲੀਡਰਾਂ ਦੇ ਕਤਲ ਹੋਏ ਐ, ਜਿਹੜੇ ਲੋਕਾਂ ਨੇ ਕਤਲ ਕੀਤੇ ਐ, ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠੇ ਐ, ਲੇਕਿਨ ਕਰਵਾਉਣ ਵਾਲੇ ਜੇਲ੍ਹਾਂ ਦੇ ਬਾਹਰ ਬੈਠੇ ਐ, ਉਹ ਬਾਹਰਲੇ ਮੁਲਕਾਂ 'ਚ ਬੈਠੇ ਐ। ਜਿਹੜੇ ਕਤਲ ਕਰਵਾ ਕੇ ਜ਼ਿੰਮੇਵਾਰੀਆਂ ਲੈਂਦੇ ਐ, ਜਿਨ੍ਹਾਂ ਨੇ ਕਤਲ ਕੀਤੇ ਉਹਨਾਂ ਦੇ ਕਈਆਂ ਦੇ ਐਨਕਾਊਂਟਰ ਹੋ ਚੁੱਕੇ ਐ, ਕਈ ਜੇਲ੍ਹਾਂ 'ਚ ਬੈਠੇ ਐ। ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਉਹਨਾਂ ਦੇ ਨਾਲ। ਅੱਜ ਭਾਰਤ ਦੇ ਵਿੱਚ ਕੋਈ ਵੀ, ਪੰਜਾਬ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਨਹੀਂ ਜਿਹਨੇ ਕਿਸੇ ਦਾ ਕਤਲ ਕੀਤਾ ਹੋਵੇ ਔਰ ਉਹ ਜੇਲ੍ਹ ਤੋਂ ਬਾਹਰ ਹੋਵੇ।
ਤੇ ਸਿੱਧੂ ਮੂਸੇ ਵਾਲੇ ਦਾ ਬਾਪ ਕਹਿੰਦੇ ਨੇ, ਸਿੱਧੂ ਮੂਸੇ ਵਾਲੇ ਨੇ ਜਦੋਂ ਕਾਂਗਰਸ 'ਚ ਜੁਆਇਨਿੰਗ ਕੀਤੀ ਸੀ, ਰਾਜਾ ਵੜਿੰਗ ਜੀ ਉਹਨੂੰ ਲੈ ਕੇ ਆਏ ਸੀ, ਚਰਨਜੀਤ ਸਿੰਘ ਚੰਨੀ ਲੈ ਕੇ ਆਇਆ ਸੀ, ਉਸ ਤੋਂ ਬਾਅਦ ਉਹਦਾ ਕਤਲ ਹੋਇਆ। ਹਜੇ ਤੱਕ ਇਨਸਾਫ ਦੇ ਲਈ ਭਟਕ ਰਿਹਾ ਸਿੱਧੂ ਮੂਸੇਵਾਲੇ ਦਾ ਪਿਤਾ, ਉਹਨੂੰ ਇਨਸਾਫ ਨਹੀਂ ਮਿਲਿਆ। ਗੱਲ ਕਰਦੇ ਹੋ ਤੁਸੀਂ ਗੈਂਗਸਟਰਾਂ ਨੂੰ ਉਰੇ ਲਿਆਉਣ ਦੀ ਜੀ।
ਪੰਜਾਬ ਸਰਕਾਰ ਦੀ ਨਲਾਇਕੀ ਹੈ, ਵਿਧਾਨ ਸਭਾ ਦੇ ਵਿੱਚ ਬੜੀ ਵਾਰੀ ਸਵਾਲ ਚੱਕੇ, ਪੰਜਾਬ ਦੇ ਕੋਨੇ-ਕੋਨੇ 'ਚ ਲੀਡਰਾਂ ਨੇ ਸਵਾਲ ਚੱਕੇ, ਹਰੇਕ ਪਾਰਟੀ ਨੇ ਸਵਾਲ ਚੱਕੇ। ਇਹ ਜਿਹੜੀ ਨਲਾਇਕੀ ਹੈ ਸਿਰਫ ਪੰਜਾਬ ਸਰਕਾਰ ਦੀ ਹੈ ਕਿ ਉਹਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ। ਇਹ ਸਾਡੇ ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿੰਨੀ ਵਾਰ ਕਹਿ ਚੁੱਕੇ ਹੈ ਕਿ ਜਿੱਦਣ ਮਹਾਰਾਜ ਨੇ ਮੌਕਾ ਦਿੱਤਾ, ਲੋਕਾਂ ਨੇ ਫਤਵਾ ਦਿੱਤਾ, ਦੋ ਹਜ਼ਾਰ ਸਤਾਈ ਦੇ ਵਿੱਚ ਸਭ ਤੋਂ ਪਹਿਲਾ ਕੰਮ ਸਾਡਾ ਇਹਨਾਂ ਨੂੰ ਇਨਸਾਫ ਦਿਵਾਉਣਾ ਹੋਊਗਾ।
ਤੇ ਤੁਸੀਂ ਗੱਲ ਕਰ ਸਿੱਧੂ ਮੂਸੇਵਾਲੇ ਨੂੰ ਛੱਡੋ ਜੀ, ਇੱਕ ਹਜੇ ਪੰਦਰਾਂ ਦਿਨ ਹੋਏ ਆ, ਵੀਹ ਦਿਨ, ਸਿਵਜੋਤ ਦੇ ਵਿੱਚ ਕਤਲ ਹੋ ਗਿਆ। ਸਿਵਜੋਤ ਦੇ ਵਿੱਚ ਸਰੇਆਮ ਰਾਤ ਨੂੰ ਜਿਹੜਾ ਗੋਲੀਆਂ ਨਾਲ ਮਾਰ ਦਿੱਤਾ ਗਿਆ ਨੌਜਵਾਨ ਨੂੰ, ਉਸਦੇ ਸਿਰ ਤੇ ਕਿਰਪਾਨਾਂ ਦੇ ਟੱਕ ਵੀ ਮਾਰੇ, ਵੀਡੀਓਆਂ ਉਹਨਾਂ ਦੀ ਫੋਟੋਆਂ ਵੀ ਆ ਗਈਆਂ, ਮੁਲਜ਼ਮਾਂ ਦੀਆਂ ਪਛਾਣ ਵੀ ਲਿੱਤੇ ਗਏ, ਹਜੇ ਤੱਕ ਉਹ ਤਾਂ ਫੜ ਨਹੀਂ ਹੋਏ ਜੀ।
ਦੇਖੋ, ਮੇਰੇ ਧਿਆਨ 'ਚ ਨਹੀਂ, ਉਹ ਮੇਰੇ ਧਿਆਨ 'ਚ ਨਹੀਂ ਹਲੇ ਕਿਸ ਤਰ੍ਹਾਂ ਦੀ ਗੱਲ ਹੋਈ ਹੈ, ਉਹਦੇ ਬਾਰੇ ਮੈਂ ਅੱਜ ਪੂਰੀ ਚਰਚਾ ਕਰੂੰਗਾ, ਫਿਰ ਮੈਂ ਤੁਹਾਡੇ ਨਾਲ ਗੱਲ ਕਰੂੰਗਾ।
ਤੇ ਹੋਰ ਜਿਹੜੇ ਗੈਂਗਸਟਰ ਹੈ ਉਹਨਾਂ ਨੂੰ, ਜਿਹੜੇ ਨੌਜਵਾਨ ਭਟਕ ਰਹੇ ਹੈ, ਜਿਨ੍ਹਾਂ ਨੂੰ ਉਰੇ ਰੋਜ਼ਗਾਰ ਦੀ ਕਮੀ ਕਰਕੇ ਹੀ ਭਟਕ ਰਹੇ ਹੈ ਜਾਂ ਫਿਰ ਨਸ਼ਿਆਂ 'ਤੇ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਕਹਿ ਹਟਿਆ ਵੀ ਸਾਰੀ ਸਰਕਾਰ ਦੀਆਂ ਨਲਾਇਕੀਆਂ, ਸਰਕਾਰ ਝੂਠੇ ਵਾਅਦੇ ਕਰਦੀ ਹੈ, ਸਰਕਾਰ ਖੋਖਲੀਆਂ ਗੱਲਾਂ ਕਰਦੀ ਹੈ ਵੀ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਹੁਣ ਤੱਕ ਕਿਸੇ ਨੂੰ ਨੌਕਰੀ ਨਹੀਂ ਦਿੱਤੀ।
ਹਾਂ,
ਜੇ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਉਹ ਭਟਕਦੇ ਨਾ ਰਹਿੰਦੇ। ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਤੁਹਾਡੇ ਮਾਧਿਅਮ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਸਰਕਾਰ ਬਣਾਓ, ਚੰਗਾ ਫਤਵਾ ਦਿਓ, ਕਾਂਗਰਸ ਪਾਰਟੀ ਦੀ ਸਰਕਾਰ ਬਣਾਓ, ਜੋ ਤੁਹਾਡੇ ਸਾਰੇ ਕੰਮ ਹੈ, ਜੋ ਵੀ ਗੱਲਬਾਤ ਹੈਗੀ, ਉਹ ਪਹਿਲ ਦੇ ਆਧਾਰ ਤੇ ਪੂਰੀ ਕੀਤੀ ਜਾਵੇ।
ਜਿਹੜੇ